ਸਭ ਤੋਂ ਪਹਿਲਾਂ ਤੁਸੀਂ ਲਾਈਨ ਪਿੱਛੇ ਦੇਖ ਸਕਦੇ ਹੋ ਕਿ ਲਾਈਨ ਕਾਫੀ ਲੰਬੀ ਲੱਗੀ ਹੋਈ ਹੈ। ਇਹ ਸਾਡੇ ਪੰਜਾਬ ਪੰਜਾ ਦਰਿਆਵਾਂ ਦੀ ਧਰਤੀ ਦੇ ਲੋਕ ਨੇ, ਜਿਹੜੇ ਕਿ ਚੰਗਾ ਪਾਣੀ ਲੈਣ ਦੇ ਲਈ ਹੁਣ ਡੋਲੂ ਲੈ ਕੇ ਖੜੇ ਹੋਏ ਨੇ ਆਪਣੀ ਆਪਣੀ ਥਾਂ ਦੇ ਉੱਪਰ। ਬੜੀ ਵੱਡੀ ਤਰਾਸਦੀ ਹੈ ਕਿ ਪੰਜਾਬ ਦਾ ਪਾਣੀ ਜਿਹੜਾ ਉਹ ਪੀਣ ਯੋਗ ਨਹੀਂ ਰਿਹਾ।
ਅਸੀਂ ਪਾਰਕ ਹੈਗਾ ਨਾ, ਉੱਥੋਂ ਪਾਣੀ ਲਿਆ ਲੈ ਕੇ ਪੀਂਦੇ ਆ, ਇੰਨੀ ਪਰੇਸ਼ਾਨੀ ਹੈ।
ਫਿਰ ਆਪਣੇ ਇਲਾਕੇ ਦੇ ਕੌਂਸਲਰ ਨੂੰ ਜਾਂ ਕਿਸੇ ਨੂੰ ਦੱਸਿਆ?
ਕਈ ਵਾਰੀ ਕਿਹਾ, ਪਰ ਕੁਛ ਹੁੰਦਾ ਨਹੀਂ ਹੈ।
ਕਿ ਜੇਕਰ ਅੱਜ ਇਹ ਲੋਕ ਇੱਥੇ ਡੋਲੂ ਫੜ ਕੇ ਖੜੇ ਨੇ ਤੇ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਜਿਉਣਗੀਆਂ, ਜਾਂ ਫਿਰ ਕਿਸ ਤਰੀਕੇ ਦੇ ਨਾਲ ਅ, ਲੋਕ ਜਿਹੜੇ ਨੇ ਜਾਂ ਅੱਗੇ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਪਾਣੀ ਪੀਣ ਦੇ ਲਈ ਕੀ ਇੱਦਾਂ ਹੀ ਲਾਈਨਾਂ ਦੇ ਵਿੱਚ ਖੜੀਆਂ ਰਹਿਣਗੀਆਂ? ਤਾਂ ਇਹ ਵੀ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ।
ਪਾਣੀ ਅੰਦਰ ਮੋਟਰ ਚਲਾਓ ਨਾ ਤਾਂ ਟੂਟੀਆਂ 'ਚ ਗਾਰ ਹੀ ਆਉਂਦੀ ਨਹੀਂ ਦੀ ਗਾਰ।
ਔਰ ਇਹ ਪਾਣੀ ਜਿਹੜਾ ਅੰਮ੍ਰਿਤ ਬਣ ਕੇ, ਨਾਲ ਉਹਨਾਂ ਨੇ ਗੁਰੂ ਘਰ ਦੀ ਫੋਟੋ ਲਾ ਕੇ ਬਾਬਾ ਜੀ ਦੀ ਬਾਣੀ ਰਾਹੀਂ ਨਿਹਾਲ ਕਰ ਰਹੇ ਹਨ। ਔਰ ਇਹਦੇ ਵਿੱਚ ਇੱਕ ਦੂਜੇ ਨਾਲ ਤੇਰ ਮੇਰ ਨਹੀਂ ਕੀਤੀ ਜਾ ਰਹੀ, ਕਿਉਂਕਿ ਸਾਰਿਆਂ ਨੂੰ ਬਰਾਬਰਤਾ ਪਾਣੀ ਪਿਲਾਇਆ ਜਾ ਰਿਹਾ, ਅੰਮ੍ਰਿਤ ਪਿਲਾਇਆ ਜਾ ਰਿਹਾ। ਜਿਹੜੇ ਬਜ਼ੁਰਗ ਆ, ਉਹਨਾਂ ਵਾਸਤੇ ਉਹਨਾਂ ਨੂੰ ਸੋਫਿਆਂ ਤੇ ਬਿਠਾ ਕੇ ਅੰਮ੍ਰਿਤ ਪਾਣੀ ਦਿੱਤਾ ਜਾਂਦਾ, ਫਿਰ ਉਹਨਾਂ ਨੂੰ ਡੋਲੂਆਂ ਵਿੱਚ ਭਰ ਕੇ ਦਿੱਤਾ ਜਾਂਦਾ।
ਅੱਛਾ, ਡੋਲੂ ਫੜ ਕੇ ਖੜੇ ਹੋ, ਲੱਗਦਾ ਵੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਇੱਦਾਂ ਹੀ ਚੰਗਾ ਪਾਣੀ ਪੀਣ ਦੇ ਲਈ ਡੋਲੂ ਫੜ ਕੇ ਜਾਂ ਕੈਨ ਲੈ ਕੇ ਆਇਆ ਕਰੂਗੀਆਂ?
ਹਾਂਜੀ, ਉਹ ਤਾਂ ਹੈ ਹੀ ਹੈ ਜੀ।
ਕਰਨੇ ਚਾਹੀਦੇ।
ਬਿਲਕੁਲ ਸਹੀ ਗੱਲ ਹੈ ਜੀ, ਉਹ ਪਾਣੀ ਆਪਣਾ ਬਚਾਉਣਾ ਚਾਹੀਦਾ ਜੀ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਹੋ ਗਿਆ ਅੱਠ ਦਸ ਦਿਨ।
ਅੱਠ ਦਸ ਦਿਨ ਹੋ ਗਏ। ਕੀ ਦਿੱਕਤ ਸੀਗੀ ਕੋਈ?
ਮੇਰਾ ਗੋਡੇ ਦੁਖਦੇ, ਰੇਸ਼ਾ ਸੀ, ਥੋੜਾ ਆਰਾਮ ਆ ਗਿਆ।
ਕਿ ਉਹ ਵਾਟਰ ਫਿਲਟਰ ਹੈ ਜਿੱਥੇ ਜਿਸ ਦੇ ਰਾਹੀਂ ਲੋਕ ਜਿਹੜੇ ਨੇ ਪਾਣੀ ਲੈ ਕੇ ਜਾਂਦੇ ਨੇ, ਔਰ ਇਹ ਲੋਕ ਜਿਹੜੇ ਨੇ ਇੱਥੋਂ ਪਾਣੀ ਪੀ ਕੇ ਵੀ ਜਾਂਦੇ ਨੇ ਔਰ ਆਪਣੇ ਘਰਾਂ ਦੇ ਲਈ ਲੈ ਕੇ ਵੀ ਜਾਂਦੇ ਨੇ। ਔਰ ਕੈਨਗਨ ਵਾਟਰ ਜਿਹੜਾ ਹੈ ਪਾਣੀ ਦੀ ਐਲਕਲਾਈਨ ਸਿਟੀ ਨੂੰ ਇੰਪਰੂਵ ਕਰਦਾ ਹੈ, ਇਸ ਦੇ ਨਾਲ ਨਾਲ ਪਾਣੀ ਦੇ ਪੀਐਚ ਬੈਲੈਂਸ ਨੂੰ ਮੇਨਟੇਨ ਕਰਦਾ ਹੈ, ਜਿਸ ਨੂੰ ਲੈ ਕੇ ਲੋਕ ਜਿਹੜੇ ਨੇ ਸਾਫ਼ ਅਤੇ ਸੁਰੱਖਿਅਤ ਪਾਣੀ ਜਿਹੜਾ ਲੋਕ ਪੀਂਦੇ ਨੇ। ਤੇ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਪਾਣੀ ਲੈਣ ਆਉਂਦਾ?
ਦੋ ਮਹੀਨੇ।
ਦੋ ਮਹੀਨੇ। ਕੀ ਦਿੱਕਤ ਸੀ ਘਰ 'ਚ ਕੋਈ?
ਘਰ 'ਚ ਸਾਡੇ ਤਾਂ ਗੰਦਾ ਪਾਣੀ ਆਉਂਦਾ ਫਿਲਟਰ ਦਾ, ਸਾਡੇ ਫਿਲਟਰ ਵੀ ਨਹੀਂ ਗਾ। ਬਾਕੀ ਇੱਥੋਂ ਸਾਨੂੰ ਪਤਾ ਲੱਗਾ ਤਾਂ ਆਪਾਂ ਇੱਥੇ ਆਉਣ ਲੱਗ ਪਏ। ਆਪਾਂ ਬਹੁਤ ਵਧੀਆ ਪਾਣੀ ਪੀ ਰਹੇ ਹਾਂ, ਵਧੀਆ ਬੈਸਟ।
ਸ਼ੂਗਰ ਹੀ ਮੈਨੂੰ ਤਿੰਨ ਸੌ, ਹੁਣ ਸੌ ਘੱਟ ਗਈ, ਦੋ ਸੌ ਆ।
ਪਰ ਕੀ ਲੱਗਦਾ ਤੁਹਾਨੂੰ ਵੀ ਡੋਲੂ ਫੜ ਕੇ ਅੱਜ ਆਪਾਂ ਪਾਣੀ ਲੈਣ ਆਉਂਦੇ ਪਏ, ਕੱਲ੍ਹ ਨੂੰ ਆਪਣੇ ਬੱਚੇ ਵੀ ਡੋਲੂ ਫੜ ਕੇ ਆਉਣਗੇ?
ਸਰ ਗਿਆ ਪਾਣੀ ਨਹੀਂ, ਅੰਮ੍ਰਿਤ। ਹਾਂਜੀ, ਪਹਿਲੀ ਜਿਹੜੇ ਪਹਿਲੀ ਵਾਰ ਕੋਈ ਸੁਣੇਗਾ ਨਾ, ਉਹਨੂੰ ਅਜੀਬ ਜਿਹਾ ਲੱਗੇਗਾ, ਪਰ ਜਦੋਂ ਆਪੇ ਪੀਏਗਾ ਨਾ ਪਾਣੀ ਤੇ ਫਿਰ ਪਤਾ ਲੱਗੇਗਾ।
ਪਰ ਇਹੀ ਜੇ ਅੰਮ੍ਰਿਤ ਘਰਾਂ ਦੇ ਵਿੱਚ ਆਉਂਦਾ ਹੋਵੇ ਤਾਂ ਲੋੜ ਹੀ ਨਹੀਂ ਆਉਂਦੀ।
ਹਾਂ, ਬਿਲਕੁਲ ਜੀ, ਬਿਲਕੁਲ, ਇਹ ਤਾਂ ਗੱਲ ਠੀਕ ਹੈ ਤੁਹਾਡੀ, ਬਿਲਕੁਲ ਸਹੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi TV ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਇਸ ਵਕਤ ਅਸੀਂ ਜਲੰਧਰ ਬਸਤੀਆਤ ਇਲਾਕੇ ਦੇ ਵਿੱਚ ਮੌਜੂਦ ਹੈਗੇ ਹਾਂ। ਸਭ ਤੋਂ ਪਹਿਲਾਂ ਇਹ ਤੁਸੀਂ ਲਾਈਨ ਪਿੱਛੇ ਦੇਖ ਸਕਦੇ ਹੋ ਕਿ ਲਾਈਨ ਕਾਫੀ ਲੰਬੀ ਲੱਗੀ ਹੋਈ ਹੈ। ਇਹ ਸਾਡੇ ਪੰਜਾਬ ਪੰਜਾ ਦਰਿਆਵਾਂ ਦੀ ਧਰਤੀ ਦੇ ਲੋਕ ਨੇ ਜਿਹੜੇ ਕਿ ਚੰਗਾ ਪਾਣੀ ਲੈਣ ਦੇ ਲਈ ਹੁਣ ਡੋਲੂ ਲੈ ਕੇ ਖੜੇ ਹੋਏ ਨੇ ਆਪਣੀ ਆਪਣੀ ਥਾਂ ਦੇ ਉੱਪਰ ਔਰ ਇਹ ਵੇਟ ਕਰ ਰਹੇ ਨੇ ਕਿ ਇਹਨਾਂ ਦੀ ਵਾਰੀ ਆਏਗੀ ਤੇ ਅੰਦਰ ਜਾਣਗੇ ਤੇ ਕੈਨਗਨ ਫਿਲਟਰ ਵਾਲਾ ਜਿਹੜਾ ਪਾਣੀ ਹੈਗਾ ਉਹ ਆਪਣੇ ਡੋਲੂਆਂ ਵਿੱਚ ਭਰਾਣਗੇ ਤੇ ਇਹ ਪਾਣੀ ਜਿਹੜੇ ਲੋਕ ਪੀਣਗੇ ਵੀ। ਬਹੁਤ ਸਾਰੇ ਲੋਕ ਇੱਥੇ ਦਾਅਵਾ ਕਰਦੇ ਨੇ ਕਿ ਉਹਨਾਂ ਦੀ ਪ੍ਰੋਬਲਮਸ ਜਿਹੜੀਆਂ ਨੇ ਉਹ ਠੀਕ ਹੋਈਆਂ ਨੇ, ਪਰ ਕਿਤੇ ਨਾ ਕਿਤੇ ਸਾਡੇ ਪੰਜਾਬ ਦੀ ਇਹ ਬੜੀ ਵੱਡੀ ਤਰਾਸਦੀ ਹੈ ਕਿ ਪੰਜਾਬ ਦਾ ਪਾਣੀ ਜਿਹੜਾ ਉਹ ਪੀਣ ਯੋਗ ਨਹੀਂ ਰਿਹਾ, ਜਿਸ ਕਰਕੇ ਲੋਕਾਂ ਨੂੰ ਲਾਈਨਾਂ ਵਿੱਚ ਲੱਗਣਾ ਪੈ ਰਿਹਾ। ਇੱਕ ਹੋਰ ਵੱਡਾ ਸਵਾਲੀਆ ਨਿਸ਼ਾਨ ਹੈ ਜਿਹੜਾ ਕਿ ਖੜਾ ਹੁੰਦਾ ਇੱਥੇ ਕਿ ਜੇਕਰ ਅੱਜ ਇਹ ਲੋਕ ਇੱਥੇ ਡੋਲੂ ਫੜ ਕੇ ਖੜੇ ਨੇ ਤੇ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਜਿਉਣਗੀਆਂ ਜਾਂ ਫਿਰ ਕਿਸ ਤਰੀਕੇ ਦੇ ਨਾਲ ਅ, ਲੋਕ ਜਿਹੜੇ ਨੇ ਜਾਂ ਅੱਗੇ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਪਾਣੀ ਪੀਣ ਦੇ ਲਈ ਕਿ ਇੱਦਾਂ ਹੀ ਲਾਈਨਾਂ ਦੇ ਵਿੱਚ ਖੜੀਆਂ ਰਹਿਣਗੀਆਂ, ਤਾਂ ਇਹ ਵੀ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਆ। ਔਰ ਇੱਕ ਗੱਲ ਪਹਿਲਾਂ ਹੀ ਅਸੀਂ ਕਲੀਅਰ ਕਰ ਦਈਏ ਕਿ ਅਸੀਂ ਕਿਸੇ ਵੀ ਪ੍ਰਮੋਸ਼ਨ ਜਿਹੜੀ ਆ ਉਹ ਕਰਨ ਦੇ ਲਈ ਨਹੀਂ ਪਹੁੰਚੇ, ਪਰ ਇਹ ਪੰਜਾਬ ਦੀ ਉਹ ਸੱਚਾਈ ਹੈ ਜਿਹੜੀ ਅਸੀਂ ਤੁਹਾਨੂੰ ਦਿਖਾਉਣ ਆਏ ਹਾਂ। ਬੜੇ ਸਾਰੇ ਲੋਕ ਹੈ ਇੱਥੇ ਮੌਜੂਦ, ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਹਾਲਾਂਕਿ ਜਿਨ੍ਹਾਂ ਦੇ ਵੱਲੋਂ ਇਹ ਫਿਲਟਰ ਦੀ ਸੇਵਾ ਕੀਤੀ ਗਈ ਹੈ ਉਹਨਾਂ ਦਾ ਉਪਰਾਲਾ ਜਿਹੜਾ ਬਹੁਤ ਹੀ ਜ਼ਿਆਦਾ ਸ਼ਲਾਘਾਯੋਗ ਹੈ, ਕਿਉਂਕਿ ਅਲਕਲਾਈਨ ਸਿਟੀ ਇੰਪਰੂਵਡ ਪਾਣੀ ਜਿਹੜਾ ਲੋਕਾਂ ਨੂੰ ਪਿਲਾ ਰਹੇ ਨੇ, ਪਾਣੀ ਦਾ ਪੀਐਚ ਲੈਵਲ ਜਿਹੜਾ ਉਹ ਮੇਨਟੇਨ ਕਰਦਾ ਹੈ ਇਹ ਫਿਲਟਰ ਜਿਹੜਾ, ਤੇ ਲੋਕ ਜਿਹੜੇ ਨੇ ਇੱਥੋਂ ਜਿੰਨੇ ਵੀ ਬਿਮਾਰੀਆਂ ਦੇ ਨਾਲ ਗ੍ਰਸਤ ਨੇ ਲੋਕ, ਉਹਨਾਂ ਨੂੰ ਕਾਫੀ ਜ਼ਿਆਦਾ ਆਰਾਮ ਮਿਲਦਾ ਪਿਆ। ਤਾਂ ਸਭ ਤੋਂ ਪਹਿਲਾਂ ਅੰਦਰ ਦੀਆਂ ਤਸਵੀਰਾਂ ਕੈਮਰਾ ਪਰਸਨ ਨੂੰ ਕਹਾਂਗੀ ਕਿ ਤੁਹਾਨੂੰ ਦਿਖਾਈਆਂ ਜਾਣ ਕਿ ਅੰਦਰ ਵੀ ਕਾਫੀ ਜ਼ਿਆਦਾ ਰਸ਼ ਲੱਗਿਆ ਹੋਇਆ ਤੇ ਸਵੇਰੇ ਸਵੇਰੇ ਦਾ ਬਿਲਕੁਲ ਟਾਈਮ ਹੈ, ਸਾਢੇ ਛੇ ਵਜੇ ਤੋਂ ਪਹਿਲਾਂ ਦਾ ਟਾਈਮ, ਐਗਜ਼ੈਕਟ ਟਾਈਮ ਜੇਕਰ ਦੱਸੀਏ ਤੁਹਾਨੂੰ ਛੇ ਵੱਜ ਕੇ ਇੱਕੀ ਮਿੰਟ ਹੋ ਚੱਲੇ ਨੇ ਅਤੇ ਇਹ ਲਾਈਨਾਂ ਜਿਹੜੀਆਂ ਨੇ ਸਵੇਰੇ ਸਵੇਰੇ ਤੁਸੀਂ ਇਸ ਜਗ੍ਹਾ ਦੇ ਉੱਪਰ ਦੇਖ ਰਹੇ ਹੋ ਜਿੱਥੇ ਕਿ ਲੋਕ ਕੈਨਗਨ ਵਾਟਰ ਪੀਣ ਦੇ ਲਈ ਖੜੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿੱਥੇ ਡੋਲੂ ਲੈ ਕੇ ਜਾਂ ਫਿਰ ਬੋਟਲਸ ਲੈ ਕੇ ਪਾਣੀ ਭਰਾਉਣ ਦੇ ਲਈ ਆ ਰਹੇ ਨੇ, ਉੱਥੇ ਹੀ ਲੋਕ ਜਿਹੜੇ ਨੇ ਪਾਣੀ ਪੀਂਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਲੋਕ ਬਹੁਤ ਸਾਰੇ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਜਿਹੜੀ ਅਸੀਂ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਜ ਕਪੂਰ।
ਅੱਛਾ, ਅ, ਤੁਸੀਂ ਵੀ ਪਾਣੀ ਪੀਂਦੇ ਹੋ ਇੱਥੇ?
ਹਾਂਜੀ ਹਾਂਜੀ।
ਕਿੰਨੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪਾਣੀ?
ਪੰਦਰਾਂ ਸੋਲਾਂ ਦਿਨ ਹੋ ਗਏ ਮੈਨੂੰ।
ਤੇ ਕੀ ਤੁਹਾਨੂੰ ਦਿੱਕਤ ਸੀਗੀ ਕੋਈ?
ਹਾਂਜੀ ਹਾਂਜੀ, ਦਿੱਕਤ ਹੀ ਇਨਫੈਕਸ਼ਨ ਹੀ ਮੈਨੂੰ।
ਕੀ?
ਮੇਰੇ ਸਾਹ ਦੀ ਦਿੱਕਤ ਹੈ।
ਹੂੰ ਤੇ ਇਹ ਵਾਲਾ ਪਾਣੀ ਪੀਣ ਦੇ ਨਾਲ ਠੀਕ ਹੋ ਗਈ ਇਨਫੈਕਸ਼ਨ?
ਹਾਂ। ਹਾਂਜੀ ਹਾਂਜੀ, ਬਹੁਤ ਠੀਕ ਹੈ ਜੀ।
ਪੰਦਰਾਂ ਦਿਨ ਤੋਂ ਇੰਪਰੂਵ ਹੋਇਆ?
ਹਾਂਜੀ।
ਡਾਕਟਰ ਤੋਂ ਚੈੱਕ ਕਰਾਇਆ ਸੀ ਤੁਸੀਂ?
ਡਾਕਟਰ ਕੋਈ ਛੱਡਿਆ ਹੀ ਨਹੀਂ ਇੱਥੇ ਜਿਹੜਾ ਜਿਹਦੇ ਕੋਲ ਨਹੀਂ ਚੈੱਕ ਕਰਾਇਆ।
ਹੂੰ ਹੂੰ
ਗੁੰਮ ਹੋ ਜਾਂਦਾ ਸੀ ਮੈਂ, ਡਿੱਗ ਪੈਂਦਾ ਸੀ ਬੇਹੋਸ਼ ਹੋ ਕੇ।
ਤੇ ਹੁਣ ਠੀਕ ਹੋ?
ਹੁਣ ਠੀਕ ਹੈ।
ਤੁਹਾਡਾ ਕੀ ਨਾਮ ਹੈ ਜੀ?
ਅਵਤਾਰ ਸਿੰਘ ਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇੱਥੇ ਪਾਣੀ ਲੈ ਕੇ ਆਉਂਦਿਆਂ ਨੂੰ?
ਇੱਕ ਮਹੀਨਾ ਹੋ ਗਿਆ ਜੀ।
ਇੱਕ ਮਹੀਨਾ। ਕੋਈ ਦਿੱਕਤ ਸੀ ਘਰ ਦੇ ਵਿੱਚ?
ਮੈਨੂੰ ਪ੍ਰੋਬਲਮ ਸੀਗੀ, ਜਿਵੇਂ ਸ਼ੂਗਰ ਆ, ਪੇਟ ਦੀ ਇਨਫੈਕਸ਼ਨ ਸੀ ਅਤੇ ਇੱਕ ਮਹੀਨੇ ਤੋਂ ਪਾਣੀ ਪੀ ਰਿਹਾ ਮੈਂ, ਬਿਲਕੁਲ ਠੀਕ ਆ।
ਪਰ ਲੱਗਦਾ ਨਹੀਂ ਕਿਤੇ ਨਾ ਕਿਤੇ ਵੀ ਪੰਜਾਬ ਦੇ ਲਈ ਇਹ ਬੜੀ ਵੱਡੀ ਤਰਾਸਦੀ ਹੈ ਕਿ ਪੰਜਾਬ ਦੇ ਲੋਕ ਹੁਣ ਸਾਫ਼ ਪਾਣੀ ਪੀਣ ਦੇ ਲਈ ਜਾਂ ਵਧੀਆ ਪਾਣੀ ਪੀਣ ਦੇ ਲਈ ਡੋਲੂ ਫੜ ਕੇ ਲਾਈਨਾਂ ਦੇ ਵਿੱਚ ਲੱਗ ਰਹੇ ਨੇ? ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵੀ ਡੋਲੂ ਫੜਨਗੀਆਂ।
ਬਿਲਕੁਲ ਜੀ ਬਿਲਕੁਲ, ਕਿਉਂਕਿ ਇਹ ਆਪਣੇ ਬੰਟੀ ਭਾਜੀ ਜੀ ਦਾ ਬਹੁਤ ਵੱਡਾ ਉਪਰਾਲਾ ਆ। ਉਹਨਾਂ ਨੇ ਇਹ ਸੇਵਾ ਜਿਹੜੀ ਆ ਕੀਤੀ ਆ, ਸਾਰੀ ਸੰਗਤ ਉਸ ਦੁਨੀਆ ਜਿਹੜੀ ਆ ਇਹਦਾ ਫਾਇਦਾ ਲੈ ਰਹੀ ਆ, ਸਾਰੇ ਠੀਕ ਹੋ ਕੇ ਘਰਾਂ ਨੂੰ ਜਾ ਰਹੇ ਆ ਅਤੇ ਫਰੀ ਪਾਣੀ ਆ, ਫਰੀ ਸੇਵਾ ਆ।
ਹੂੰ ਤੇ ਲੋਕਲ ਹੀ ਰਹਿਣ ਵਾਲੇ ਹੋ ਤੁਸੀਂ ਇੱਥੇ?
ਹਾਂਜੀ ਹਾਂਜੀ, ਮੇਰਾ ਲਾਗੇ ਪਿੰਡ ਆ, ਪਿੰਡ ਸੰਮੀਪੁਰ, ਅਤੇ ਮੈਂ ਉੱਥੋਂ ਦਾ ਰਹਿਣ ਵਾਲਾ ਜੀ।
ਹੂੰ ਹੂੰ ਤੇ ਬਿਲਕੁਲ ਤੁਸੀਂ ਦੇਖ ਸਕਦੇ ਹੋ, ਇਹਨਾਂ ਦਾ ਕਹਿਣਾ ਕਿ ਇਹਨਾਂ ਦੀ ਪ੍ਰੋਬਲਮ ਜਿਹੜੀ ਆ ਉਹ ਠੀਕ ਹੁੰਦੀ ਨਜ਼ਰ ਆ ਰਹੀ ਹੈ।
ਹਾਂਜੀ।
ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ?
ਤਰਸੇਮ ਸਿੰਘ ਜੀ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਪਾਣੀ ਲੈ ਕੇ ਆਉਂਦੇ ਨੂੰ?
ਤਿੰਨ ਚਾਰ ਦਿਨ ਹੋ ਗਏ ਜੀ।
ਤਿੰਨ ਚਾਰ ਦਿਨ।
ਹਾਂਜੀ।
ਤੇ ਅ, ਕੀ ਸੁਣ ਕੇ ਕੀ ਆਏ ਸੀ ਤੁਸੀਂ?
ਕਹਿੰਦੇ ਵੀ ਸ਼ੂਗਰ ਹਰ ਬਿਮਾਰੀ ਦਾ ਇਲਾਜ ਹੁੰਦਾ ਇੱਥੇ, ਮਤਲਬ ਕਿ ਠੀਕ ਹੋ ਜਾਂਦੇ ਪਾਣੀ ਪੀ ਕੇ।
ਹੂੰ ਤੇ ਤਿੰਨ ਚਾਰ ਦਿਨ ਚ ਤੁਹਾਨੂੰ ਕੋਈ ਫਰਕ ਲੱਗਾ?
ਮਾਮੂਲੀ ਜਿਹਾ ਫਰਕ ਆਇਆ, ਲੱਗੇਗਾ, ਉਮੀਦ ਆ ਫਰਕ ਆਏਗਾ।
ਅੱਛਾ, ਡੋਲੂ ਫੜ ਕੇ ਖੜੇ ਹੋ, ਲੱਗਦਾ ਵੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਇੱਦਾਂ ਹੀ ਚੰਗਾ ਪਾਣੀ ਪੀਣ ਦੇ ਲਈ ਡੋਲੂ ਫੜ ਕੇ ਜਾਂ ਕੈਨ ਲੈ ਕੇ ਆਇਆ ਕਰੂਗੀਆਂ?
ਹਾਂਜੀ ਹਾਂਜੀ, ਉਹ ਤਾਂ ਹੈ ਹੀ ਹੈ ਜੀ।
ਪਰ ਤੁਹਾਨੂੰ ਲੱਗਦਾ ਨਹੀਂ ਜਿਹੜਾ ਪੰਜਾਬ ਦੇ ਕੋਲ ਇਸ ਵਕਤ ਵੀ ਪਾਣੀ ਹੈ, ਸਾਨੂੰ ਉਹਨੂੰ ਬਚਾਉਣ ਦੇ ਲਈ ਵੀ ਖੇਚਲ ਕਰਨੀ ਚਾਹੀਦੀ ਹੈ, ਉਹਨੂੰ ਬਚਾਉਣ ਲਈ ਯਤਨ ਕਰਨੇ ਚਾਹੀਦੇ ਆ?
ਬਿਲਕੁਲ ਸਹੀ ਗੱਲ ਹੈ ਜੀ, ਉਹ ਪਾਣੀ ਆਪਣਾ ਬਚਾਉਣਾ ਚਾਹੀਦਾ ਜੀ ਜਿਹੜਾ।
ਹੂੰ
ਹੂੰ।
ਠੀਕ ਹੈ ਜੀ। ਕੀ ਨਾਮ ਹੈ ਜੀ ਤੁਹਾਡਾ?
ਜਸਪਾਲ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਪਾਣੀ ਲੈ ਕੇ ਆਉਂਦੇ?
ਹਫ਼ਤਾ ਹੀ ਹੋ ਗਿਆ।
ਹਫਤਾ ਹੋ ਗਿਆ।
ਜੀ।
ਤੇ ਕੀ ਦਿੱਕਤ ਸੀ ਕੋਈ?
ਮੈਨੂੰ ਹਾਈ ਹੁੰਦਾ ਸੀ ਮੇਰਾ,
ਤੇ ਹੁਣ ਪਾਣੀ ਪੀਣ ਦੇ ਨਾਲ ਠੀਕ ਹੈ?
ਹੁਣ ਕੰਟਰੋਲ 'ਚ ਹੈਗਾ ਜੀ।
ਠੀਕ। ਕੀ ਨਾਮ ਹੈ ਤੁਹਾਡਾ?
ਵਿੱਕੀ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਫਸਟ ਡੇ, ਪਹਿਲਾ ਦਿਨ, ਹਾਂਜੀ।
ਫਸਟ ਡੇ। ਕੀ ਸੁਣ ਕੇ ਆਏ ਹੋ ਇਸ ਪਾਣੀ ਬਾਰੇ?
ਕਹਿੰਦਾ ਕਿ ਪੀਣ ਨਾਲ ਸਭ ਕੁਛ ਠੀਕ ਠੂਕ ਹੋ ਜਾਂਦਾ, ਮਤਲਬ ਕੋਈ ਅੰਦਰ ਕੋਈ ਵੀ ਲੱਤਾਂ ਬਾਹਾਂ ਦਾ ਰੋਗ ਜਾਂ ਕੋਈ ਵੀ ਸਰੀਰ ਦੀ ਕੋਈ ਠੀਕ ਹੋ ਜਾਂਦਾ।
ਹੂੰ ਤੁਹਾਡਾ ਕੀ ਨਾਮ ਹੈ ਜੀ?
ਹਾਂਜੀ।
ਊਸ਼ਾ ਰਾਣੀ।
ਤੁਹਾਨੂੰ ਕਿੰਨਾ ਟਾਈਮ ਹੋਇਆ?
ਐ ਸ਼ੁੱਕਰਵਾਰ ਹੀ ਆਈ ਸੀ ਮੈਂ, ਤੇ ਕਹਿੰਦੇ ਸ਼ੂਗਰ ਬੀਪੀ ਠੀਕ ਹੋ ਜਾਂਦਾ। ਦੇਖੋ ਹੁਣ ਅਜੇ ਤੇ ਠੀਕ ਨਹੀਂ, ਅਜੇ ਗੋਲੀ ਖਾਂਦੀ ਪਈ, ਠੀਕ ਹੋ ਜਾਏਗਾ ਦੇਖੋ।
ਹੂੰ ਹੂੰ ਹੂੰ
ਨਾਲੇ ਮੇਰੇ ਘਰ ਵਾਲੇ ਨੂੰ ਸਕਿਨ ਦੀ ਪ੍ਰੋਬਲਮ ਨਹੀਂ, ਤੇ ਮੈਂ ਕਿਹਾ ਚੱਲ ਕੀ ਪਤਾ ਇੱਥੋਂ ਹੀ ਫਰਕ ਪੈ ਜਾਏ।
ਹੂੰ
ਇਹ ਗੱਲ ਸੀ, ਤਾਂ ਕਰਕੇ ਪਾਣੀ ਦਾ ਸੁਣੋ ਸੁਣਾਈ ਆ ਗਏ ਅਸੀਂ ਵੀ।
ਹੂੰ ਕੀ ਨਾਮ ਹੈ ਜੀ ਤੁਹਾਡਾ?
ਹਰਬੰਸ ਲਾਲ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਹੋ ਗਿਆ ਅੱਠ ਦਸ ਦਿਨ।
ਅੱਠ ਦਸ ਦਿਨ ਹੋ ਗਏ। ਕੀ ਦਿੱਕਤ ਸੀਗੀ ਕੋਈ?
ਹੋ ਮੇਰਾ ਗੋਡੇ ਦੁਖਦੇ ਆ, ਰੇਸ਼ਾ ਸੀ, ਥੋੜ੍ਹਾ ਆਰਾਮ ਆ ਅੱਗੇ ਨਾਲੋਂ।
ਹੂੰ ਹੂੰ
ਹਾਂ, ਅੱਗੇ ਨਾਲੋਂ ਆਰਾਮ। ਬਾਕੀ ਤੁਸੀਂ ਪਾਣੀ ਦੀ ਗੱਲ ਕਰਦੇ ਤਾਂ ਪਾਣੀ ਗੌਰਮੈਂਟ ਦੀ ਗਲਤੀ ਹੈ।
ਜੀ।
ਸੀਵਰੇਜ ਪਾਣੀ ਵਾਲੇ ਵਾਟਰ ਪਾਏ ਦੇ ਆ, ਉਹਦੇ 'ਚ ਗੰਦਾ ਪਾਣੀ ਆਉਂਦਾ, ਪਾਣੀ ਸਾਫ਼ ਕਿੱਥੋਂ ਪੀਣਾ?
ਹੂੰ
ਹਮੇਸ਼ਾ ਮਹੀਨੇ 'ਚ ਦੋ ਵਾਰ ਤਾਂ ਗੰਦਾ ਪਾਣੀ ਆ ਜਾਂਦਾ, ਉਹ ਸਾਫ਼ ਕਿੱਥੋਂ ਹੋਣਾ?
ਹੂੰ ਹੂੰ
ਸਾਫ਼ ਥੋੜ੍ਹਾ ਹੁੰਦਾ ਪਾਣੀ ਫਿਰ। ਇਹ ਤਾਂ ਗੌਰਮੈਂਟ ਦੀਆਂ ਗਲਤੀਆਂ ਨਾ, ਗੌਰਮੈਂਟ ਨੂੰ ਚਾਹੀਦਾ ਇਹਦਾ ਖਿਆਲ ਕਰਨਾ। ਅਸੀਂ ਕੀ ਕਰ ਸਕਦੇ ਹਾਂ, ਸਾਫ਼ ਪਾਣੀ ਕਿੱਥੋਂ ਲਾਉਣਾ?
ਹੂੰ
ਕਿਆ ਗੱਲ ਹੁੰਦੀ, ਹੋਰ ਕੀ ਕਰਨਾ ਅਸੀਂ, ਬਸ ਠੀਕ ਹੈ ਜੋ ਹੈਗਾ।
ਕੀ ਨਾਮ ਹੈ ਜੀ ਤੁਹਾਡਾ?
ਚੰਦਰਾ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਪਾਣੀ ਲੈ ਕੇ ਆਉਂਦੇ ਨੂੰ?
छः तारीख से।
ਛੇ ਤਰੀਕ ਤੋਂ?
हाँ जी।
ਤੇ ਅ, ਕੋਈ ਪ੍ਰੋਬਲਮ ਸੀ ਤੁਹਾਨੂੰ?
दोनों गोड़े दुख रहे थे, अभी ठीक है।
अभी ठीक है?
हाँ जी।
क्या लग रहा है कि आने वाले पीढ़ियाँ, बच्चे हैं जो, वो भी ऐसे डोलू लेके आएंगे पानी लेने?
अब पता नहीं, ये तो नहीं पता है, उनकी किस्मत जाने।
ਪਰ ਪੰਜਾਬ ਦੇ ਪਾਣੀਆਂ ਨੂੰ ਬਚਾਉਣਾ ਨਹੀਂ ਚਾਹੀਦਾ?
ਜਾਣਾ ਚਾਹੀਦਾ।
ਹੂੰ, ਬਚਾਉਣਾ ਚਾਹੀਦਾ ਨਾ?
ਹਾਂਜੀ।
ਤੇ ਕੀ ਤੁਸੀਂ ਆਪਣਾ ਭਵਿ- ਆਪਣੇ ਬੱਚਿਆਂ ਦਾ ਅੱਗੇ ਭਵਿੱਖ ਕਿੱਦਾਂ ਦਾ ਦੇਖਦੇ ਹੋ?
ਮੈਂ ਕਹਿੰਦਾ ਬਹੁਤ ਵਧੀਆ ਆਉਣਾ ਚਾਹੀਦਾ।
ਹੂੰ ਕੀ ਨਾਮ ਹੈ ਜੀ ਤੁਹਾਡਾ?
ਹਾਂ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਵਿਜੇ ਕੁਮਾਰ ਸੈਕਟਰੀ ਔਰ ਮੈਂ ਤੁਹਾਡਾ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਆਵਾਜ਼ ਸਾਰੇ ਪੰਜਾਬ ਦੇ ਵਿੱਚ ਜਲੰਧਰ ਬਸਤੀ ਦਾਨਿਸ਼ਮੰਦਾਂ ਦੀ ਪਹੁੰਚਾਈ। ਬਸਤੀ ਦਾਨਿਸ਼ਮੰਦਾਂ ਵਿੱਚ ਇਹ ਬਹੁਤ ਜ਼ਰੂਰਤ ਸੀ ਔਰ ਬੰਟੀ ਭਾਜੀ ਜਿਹੜੇ ਪਾਰਸ ਇੰਟਰ ਪਾਰਸ ਪ੍ਰਾਪਰਟੀ ਡੀਲਰ ਵਾਲੇ ਹਨ, ਉਹਨਾਂ ਦੀ ਵੱਡੀ ਖੋਜ ਸੀ। ਪਹਿਲਾਂ ਉਹਨਾਂ ਨੇ ਇਹ ਆਪਣੇ ਤੇ ਲਾਗੂ ਕੀਤਾ, ਸੁੱਚੀ ਪਿੰਡ ਜਾ ਕੇ ਆਪਣੀ ਉਹਨਾਂ ਨੂੰ ਐਸੀ ਬਿਮਾਰੀ ਸੀ ਔਰ ਤੋਂ ਰਿਮੂਵ ਮਿਲੀ, ਰਾਹਤ ਮਿਲੀ। ਉਹਨਾਂ ਨੇ ਕਿਉਂ ਨਾ ਵੱਡੀ ਸੋਚ ਬਣਾਈ ਕਿ ਬਸਤੀ ਦਾਨਿਸ਼ਮੰਦਾਂ ਜੇ ਪਾਣੀ ਦੀ ਪ੍ਰੋਬਲਮ ਹੈ, ਪਾਣੀ ਵਿੱਚ ਖਰਾਬੀ ਹੈ ਔਰ ਪਾਣੀ ਦੇ ਵਿੱਚ ਜਿਹੜੇ ਨੁਕਸ ਆ ਰਹੇ ਨੇ, ਇਹ ਕਿਸ ਦਾ ਰਿਮੂਵ ਕੀਤੇ ਜਾਏ। ਉਹਨਾਂ ਨੇ ਮਸ਼ੀਨਾਂ ਬਾਹਰੋਂ ਪਰਚੇਜ ਕੀਤੀਆਂ, ਕਿਸੇ ਵੀਰ ਕਿਸੇ ਕੋਲ ਮਦਦ ਲਿੱਤੀ, ਇੰਡੀਵਿਜੂਅਲ ਸੋਚ ਬਣਾਈ ਔਰ ਬਸਤੀਆਂ ਦੇ ਵਿੱਚ ਕਿਸੇ ਨੂੰ ਹਾਰਟ ਦੀ ਬਿਮਾਰੀ ਹੈ, ਕਿਸੇ ਨੂੰ ਸ਼ੂਗਰ ਦੀ ਬਿਮਾਰੀ ਹੈ, ਕਿਸੇ ਨੂੰ ਅੱਜ ਕੱਲ੍ਹ ਜਿਹੜਾ ਸ਼ੂਗਰ ਹੈ ਬਹੁਤ ਜ਼ਿਆਦਾ ਵੱਧਦੀ ਜਾ ਰਹੀ, ਗੋਡਿਆਂ ਦੀ ਬਿਮਾਰੀ, ਔਰ ਸਾਰਿਆਂ ਨੂੰ ਰਿਮੂਵ ਮਿਲੀ ਹੈ। ਔਰ ਇਹ ਪਾਣੀ ਜਿਹੜਾ ਅੰਮ੍ਰਿਤ ਬਣ ਕੇ ਨਾਲ ਉਹਨਾਂ ਨੇ ਗੁਰੂ ਘਰ ਦੀ ਫੋਟੋ ਲਾ ਕੇ ਬਾਬਾ ਜੀ ਦੀ ਬਾਣੀ ਰਾਹੀਂ ਨਿਹਾਲ ਕਰ ਰਹੇ ਹਨ। ਔਰ ਇਹਦੇ ਵਿੱਚ ਇੱਕ ਦੂਜੇ ਨਾਲ ਤੇਰ ਮੇਰ ਨਹੀਂ ਕੀਤੀ ਜਾ ਰਹੀ, ਕਿਉਂਕਿ ਸਾਰਿਆਂ ਨੂੰ ਬਰਾਬਰਤਾ ਪਾਣੀ ਪਿਲਾਇਆ ਜਾ ਰਿਹਾ, ਅੰਮ੍ਰਿਤ ਪਿਲਾਇਆ ਜਾ ਰਿਹਾ। ਜਿਹੜੇ ਬਜ਼ੁਰਗ ਆ ਉਹਨਾਂ ਵਾਸਤੇ ਉਹਨਾਂ ਨੂੰ ਸੋਫਿਆਂ 'ਤੇ ਬਿਠਾ ਕੇ ਅੰਮ੍ਰਿਤ ਪਾਣੀ ਦਿੱਤਾ ਜਾਂਦਾ, ਫਿਰ ਉਹਨਾਂ ਨੂੰ ਡੋਲੂਆਂ ਵਿੱਚ ਭਰ ਕੇ ਦਿੱਤਾ ਜਾਂਦਾ। ਔਰ ਕੈਂਸਰ ਦੇ ਮਰੀਜ਼ ਖਾਸ ਕਰਕੇ ਮੈਂ ਕਿਲੋਡ ਇੱਕ ਐਸੀ ਬਿਮਾਰੀ ਹੈ ਜਿਹਦਾ ਇਲਾਜ ਨਹੀਂ ਡਾਕਟਰ ਕਰਦੇ, ਹੱਥ ਨਹੀਂ ਪਾਉਂਦੇ, ਉਹ ਵੀ ਠੀਕ ਹੋਏ। ਔਰ ਕਿਸੇ ਮੇਰੇ ਵੀਰ ਨੂੰ ਸਾਹ ਦੀ ਬਿਮਾਰੀ ਹੈ, ਉਹ ਵੀ ਠੀਕ ਹੋਏ। ਤਕਰੀਬਨ ਬਿਮਾਰੀਆਂ ਤੋਂ ਰਾਹਤ ਮਿਲੀ ਹੈ। ਜਦੋਂ ਬਿਮਾਰੀਆਂ ਤੋਂ ਰਾਹਤ ਮਿਲੇ ਤੇ ਲੋਕਾਂ ਨੇ ਤੇ ਆਉਣਾ ਹੀ ਆਉਣਾ। ਜਿਸ ਤਰ੍ਹਾਂ ਇੱਕ ਡੇਅਰੀ ਦੇ ਉੱਤੇ ਨੰਬਰ ਨਹੀਂ ਨਾ ਲੱਗਦਾ ਦੁੱਧ ਵਾਲੇ ਦਾ, ਇਹ ਤੇ ਅੰਮ੍ਰਿਤ ਹੈ। ਅੰਮ੍ਰਿਤ ਜਦੋਂ ਮਿਲੇ, ਅੰਮ੍ਰਿਤ ਇੱਕ ਐਸੀ ਚੀਜ਼ ਹੈ, ਹਰ ਬਿਮਾਰੀ ਦਾ ਇਲਾਜ ਹੈ। ਮੈਂ ਇਹਨਾਂ ਚੈਨਲ ਵਾਲਿਆਂ ਦਾ ਔਰ ਬੰਟੀ ਜੀ ਦਾ, ਜਿਹਨੇ ਬਹੁਤ ਵੱਡਾ ਉਪਰਾਲਾ ਕਰਕੇ ਅੱਜ ਬਸਤੀ ਦਾਨਿਸ਼ਮੰਦਾਂ 'ਚ ਸੋਚ ਬਣਾਈ। ਇਸੇ ਤਰ੍ਹਾਂ ਦੇ ਜਿਹੜੇ ਮੇਰੇ ਵੀਰ ਆ ਰਹੇ ਹਨ, ਅਗਰ ਸੇਵਾ ਕਰਦੇ ਹਨ ਤਾਂ ਸੇਵਾ ਉਹਨਾਂ ਨੂੰ ਕਹਿ ਮਨ ਵਿੱਚ ਸਤ ਸੰਤੋਸ਼ ਰੱਖੋ, ਸਭ ਕੀ ਸੇਵਾ ਲਾਗ, ਸੇਵਾ ਸਭ ਕੁਝ ਦੇਤਾ ਹੈ, ਸੇਵਾ ਮਤ ਤਿਆਗ। ਇਹ ਸੇਵਾ ਨਹੀਂ ਛੱਡਣੀ ਚਾਹੀਦੀ ਹੈ। ਜਿਸ ਨੂੰ ਮਿਲੇ ਇੱਕ ਸਮਾਜ ਸੇਵਕ ਹੁੰਦਿਆਂ ਹੋਇਆ ਅੱਜ ਦੋ ਮਸ਼ੀਨਾਂ ਲਗਾ ਲਈਆਂ, ਪਹਿਲਾਂ ਇੱਕ ਮਸ਼ੀਨ ਲਗਾਈ। ਔਰ ਮੈਂ ਬਹੁਤ ਧੰਨਵਾਦੀ ਹਾਂ, ਹਰ ਇੱਕ ਨੂੰ ਫਾਇਦਾ ਹੋ ਰਿਹਾ, ਜਿੱਥੇ ਫਾਇਦਾ ਹੋਏਗਾ ਉੱਥੇ ਬਹੁਤ ਆਨੰਦ ਆਉਂਦਾ। ਮੈਂ ਤੁਹਾਡਾ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਪਰ ਪਰ ਇੱਕ ਵੱਡੀ ਗੱਲ ਹੈ, ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਕਿ ਪੰਜਾਬ ਦਾ ਪਾਣੀ ਜਿਹੜਾ ਗੰਦਲਾ ਹੁੰਦਾ ਜਾ ਰਿਹਾ, ਉਹਦੇ ਪਿੱਛੇ ਵੀ ਆਮ ਲੋਕਾਂ ਨੂੰ ਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਪੰਜਾ- ਪੰਜਾਬ ਦਾ ਪਾਣੀ ਪੀਣ ਯੋਗ ਕਿਉਂ ਨਹੀਂ ਹੈ? ਕਿਉਂਕਿ ਪੰਜਾ ਦਰਿਆਵਾਂ ਦੀ ਧਰਤੀ ਪੰਜਾਬ, ਤੇ ਅੱਜ ਉਹਦੇ ਹੀ ਲੋਕ ਡੋਲੂ ਲੈ ਕੇ ਖੜੇ।
ਪਾਣੀ ਨਾ ਸਾਡੀ ਬਸਤੀ ਦੇ ਹੁੰਦਾ ਹੀ ਗੰਦਾ ਪਾਣੀ, ਬਹੁਤ ਜ਼ਿਆਦਾ ਗੰਦਾ, ਜਿਹਦਾ ਗਾਰ ਆਂਦੀ ਹੈ ਨਾ, ਏਦਾਂ ਆਂਦੀ ਹੈ, ਤਾਂ ਕਰਕੇ ਪਰੇਸ਼ਾਨ ਅਸੀਂ। ਪਾਰਕ ਹੈਗਾ ਨਾ, ਉੱਥੋਂ ਪਾਣੀ ਲਿਆ ਲੈ ਕੇ ਪੀਂਦੇ ਆ।
ਇੰਨੀ ਪਰੇਸ਼ਾਨੀ ਹੈ ਤੇ ਫਿਰ
ਪਰ ਆਪਣੇ ਇਲਾਕੇ ਦੇ ਕਾਉਂਸਲਰ ਨੂੰ ਜਾਂ ਕਿਸੇ ਨੂੰ ਦੱਸਿਆ ਨਹੀਂ?
ਤੇਰੀ ਵਾਰੀ ਕਿਹਾ, ਪਰ ਕੋਈ ਸੁਣਦਾ ਨਹੀਂ ਹੈ ਕੌਂਸਲਰ ਵੀ। ਉਹਨੂੰ ਕਹਿ ਕਹਿ ਕੇ ਆਨੇ ਆ, ਜਾਓ ਜਾਓ, ਕਰ ਦਾਂਗੇ, ਕਰਦੇ ਕੁਛ ਵੀ ਨਹੀਂ ਹੈਗੇ। ਇੰਨੀ ਪਰੇਸ਼ਾਨ ਹੈ। ਬ- ਪਾਣੀ ਅੰਦਰ ਮੋਟਰ ਚਲਾਓ ਨਾ ਤਾਂ ਟੂਟੀਆਂ 'ਚ ਗਾਰ ਹੀ ਆਉਂਦੀ ਨੀਰੀ ਗਾਰ।
ਤੇ ਤੁਹਾਨੂੰ ਕੀ ਲੱਗਦਾ ਵੀ ਯਤਨ ਕਰਨੇ ਚਾਹੀਦੇ ਨੇ ਪਾਣੀ ਨੂੰ ਸਾਫ਼
ਕਰਨੇ ਚਾਹੀਦੇ ਆ। ਜਿਹੜੇ ਇੱਥੋਂ ਦੇ ਰਾਜਨੀਤਿਕ ਲੀਡਰ ਹੈ, ਚਾਹੇ ਕੋਈ ਵੀ ਹੋਵੇ, ਕੌਂਸਲਰ ਤੋਂ ਲੈ ਕੇ ਸਰਪੰਚ ਤੋਂ ਲੈ ਕੇ ਐਮਪੀ ਤੱਕ ਇਸੇ ਇਲਾਕੇ ਵਿੱਚ ਰਿਹਾ, ਉਹ ਕੋਸ਼ਿਸ਼ਾਂ ਕਰ ਰਹੇ ਹਨ। ਕੋਈ ਸਾਡੇ ਆਪਣੇ ਸਮਾਜ ਦੇ ਜਿਹੜੇ ਨਾ, ਉਹਨਾਂ ਨੂੰ ਵੀ ਸੋਚਣਾ ਚਾਹੀਦਾ, ਕਿਉਂਕਿ ਗਲੀਆਂ ਮੁਹੱਲਿਆਂ ਵਿੱਚ ਗੰਦ ਪੈਂਦਾ, ਜਿਹੜੇ ਇੱਕ ਦੂਜਾ ਗੁਆਂਢੀ ਉਹ ਵੀ ਸੁੱਟ ਦਿੰਦਾ। ਇਹ ਨਹੀਂ ਸੋਚਦਾ ਚ ਜਿੱਦਾਂ ਤੁਹਾਡੇ ਡੰਪ ਲੱਗੇ ਨੇ, ਉੱਥੇ ਜਾ ਕੇ ਸੁੱਟੀਏ, ਕਿਉਂਕਿ ਹਰ ਇੱਕ ਦਾ ਦਿਲ ਕਰਦਾ ਸਫਾਈ। ਤੁਸੀਂ ਫਾਰਨ ਕੰਟਰੀ 'ਚ ਮੈਂ ਰਹਿ ਕੇ ਆਇਆ, ਉੱਥੇ ਕੋਈ ਗੰਦਗੀ ਨਹੀਂ। ਕਿਉਂ ਨਹੀਂ ਗੰਦਗੀ? ਕਿ ਉਹ ਆਪਣੀ ਸੈਲਫ ਆਪ ਆਪਣੇ ਆਪ ਸਫਾਈ ਰੱਖਦੇ ਹਨ। ਇਹ ਸਾਨੂੰ ਸਫਾਈ ਰੱਖਣ ਦੀ ਜ਼ਰੂਰਤ ਹੈ। ਕੁਝ ਰਾਜਨੀਤਿਕ ਲੋਕ ਫਾਇਦਾ ਉਠਾਉਂਦੇ ਹਨ, ਇੱਕ ਦੂਸਰੇ ਦੇ ਘਰ ਵਿੱਚ ਗੰਦਗੀ ਫੈਲਾਉਂਦੇ। ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਬਸਤੀਆਂ ਵਿੱਚ ਬਹੁਤ ਜ਼ਿਆਦਾ ਗੰਦਾ ਪਾਣੀ ਆ ਰਿਹਾ। ਕਈ ਇਲਾਕੇ ਜਿਹੜੇ ਗੰਦਗੀ ਵਿੱਚ ਡੁੱਬੇ ਆ ਔਰ ਇਹ ਗੰਦਗੀ ਦੇ ਨਾਲ ਬਿਮਾਰੀਆਂ ਫੈਲਦੀਆਂ। ਇਹ ਬਿਮਾਰੀਆਂ ਦੇ ਵਾਸਤੇ ਸਾਡੇ ਬੰਟੀ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਔਰ ਸਭ ਨੂੰ ਫਾਇਦਾ ਹੋ ਰਿਹਾ, ਹੋਣਾ ਵੀ ਚਾਹੀਦਾ।
ਜੀ, ਠੀਕ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਕੈਂਸਰ ਪੇਸ਼ੈਂਟਸ ਵੀ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਪਰ ਪਹੁੰਚਦੇ ਨੇ ਤੇ ਕਈਆਂ ਦੀ ਤੇ ਕੀਮੋਥੈਰੇਪੀਜ਼ ਹੋ ਰਹੀਆਂ ਨੇ, ਉਹ ਵੀ ਲੋਕ ਇੱਥੇ ਆ ਕੇ ਪਾਣੀ ਪੀਂਦੇ ਨੇ। ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਮੈਂ ਕੈਮਰਾਮੈਨ ਨੂੰ ਕਹਾਂਗੀ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਈਆਂ ਜਾਣ ਕਿ ਉਹ ਵਾਟਰ ਫਿਲਟਰ ਹੈ ਜਿੱਥੇ ਜਿਸ ਦੇ ਰਾਹੀਂ ਲੋਕ ਜਿਹੜੇ ਨੇ ਪਾਣੀ ਲੈ ਕੇ ਜਾਂਦੇ ਨੇ ਔਰ ਇਹ ਲੋਕ ਜਿਹੜੇ ਨੇ ਇੱਥੋਂ ਪਾਣੀ ਪੀ ਕੇ ਵੀ ਜਾਂਦੇ ਨੇ ਔਰ ਆਪਣੇ ਘਰਾਂ ਦੇ ਲਈ ਲੈ ਕੇ ਵੀ ਜਾਂਦੇ ਨੇ। ਔਰ ਕੈਨਗਨ ਵਾਟਰ ਜਿਹੜਾ ਹੈ ਪਾਣੀ ਦੀ ਅਲਕਲਾਈਨ ਸਿਟੀ ਨੂੰ ਇੰਪਰੂਵ ਕਰਦਾ ਹੈ, ਇਸ ਦੇ ਨਾਲ ਨਾਲ ਪਾਣੀ ਦੇ ਪੀਐਚ ਬੈਲੈਂਸ ਨੂੰ ਮੇਨਟੇਨ ਕਰਦਾ ਹੈ, ਜਿਸ ਨੂੰ ਲੈ ਕੇ ਲੋਕ ਜਿਹੜੇ ਨੇ ਸਾਫ਼ ਅਤੇ ਸੁਰੱਖਿਅਤ ਪਾਣੀ ਜਿਹੜਾ ਲੋਕ ਪੀਂਦੇ ਨੇ ਤੇ ਉਸ ਦੇ ਨਾਲ ਲੋਕਾਂ ਦੀਆਂ ਕਾਫੀ ਬਿਮਾਰੀਆਂ ਜਿਹੜੀਆਂ ਨੇ ਉਹ ਦੂਰ ਹੋ ਰਹੀਆਂ ਨੇ, ਅਜਿਹਾ ਦਾਅਵਾ ਜਿਹੜਾ ਖੁਦ ਲੋਕਾਂ ਦੇ ਵੱਲੋਂ ਹੀ ਕੀਤਾ ਜਾ ਰਿਹਾ। ਤਾਂ ਬਿਲਕੁਲ ਲੋਕ ਇੱਥੇ ਹੋਰ ਵੀ ਮੌਜੂਦ ਨੇ, ਕੋਸ਼ਿਸ਼ ਕਰਦੇ ਹਾਂ ਕਿ ਲੋਕਾਂ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਜਾਵੇ। ਤਾਂ ਦੂਰੋਂ ਦੂਰੋਂ ਲੋਕ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ, ਹੱਥਾਂ ਦੇ ਵਿੱਚ ਡੋਲੂ ਫੜ ਕੇ ਇੱਥੇ ਪਹੁੰਚ ਰਹੇ ਨੇ। ਕੀ ਨਾਮ ਹੈ ਜੀ ਤੁਹਾਡਾ?
ਰਾਜ।
ਰਾਜ, ਤੇ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਪਾਣੀ ਲੈਣ ਆਉਂਦਿਆਂ ਨੂੰ?
ਦੋ ਮਹੀਨੇ।
ਦੋ ਮਹੀਨੇ। ਕੀ ਦਿੱਕਤ ਸੀ ਘਰ 'ਚ ਕੋਈ?
ਘਰ 'ਚ ਸਾਡੇ ਤਾਂ ਗੰਦਾ ਪਾਣੀ ਆਉਂਦਾ ਵਾ, ਫਿਲਟਰ ਦਾ ਸਾਡੇ ਫਿਲਟਰ ਵੀ ਨਹੀਂ ਗਾ। ਬਾਕੀ ਇੱਥੋਂ ਸਾਨੂੰ ਪਤਾ ਲੱਗਾ ਤਾਂ ਆਪਾਂ ਇੱਥੇ ਆਉਣ ਲੱਗ ਪਏ। ਆਪਾਂ ਬਹੁਤ ਵਧੀਆ ਪਾਣੀ ਪੀ ਰਹੇ ਹਾਂ, ਵਧੀਆ ਬੈਸਟ ਹੈ।
ਕੀ ਨਾਮ ਹੈ ਜੀ ਤੁਹਾਡਾ?
ਦਰਸ਼ਨ ਲਾਲ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੋਂ ਪਾਣੀ ਲੈਣ ਆਉਂਦਿਆਂ ਨੂੰ?
ਮਹੀਨਾ ਹੀ ਹੋ ਗਿਆ।
ਮਹੀਨਾ ਹੋ ਗਿਆ। ਕੋਈ ਦਿੱਕਤ ਸੀ?
ਹਾਂਜੀ, ਮੇਰਾ ਮੂੰਹ ਅੰਦਰੋਂ ਨਾ ਬਹੁਤ ਖਰਾਬ ਸੀ, ਅੱਗੇ ਨਾਲੋਂ ਬਹੁਤ ਸਾਫ਼ ਹੈ।
ਹੂੰ ਪਾਣੀ ਪੀਣ ਦੇ ਨਾਲ ਠੀਕ ਹੋ ਰਿਹਾ। ਤਾਂ ਬਿਲਕੁਲ ਬਹੁਤ ਸਾਰੇ ਲੋਕ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਨ੍ਹਾਂ ਦੇ ਵੱਲੋਂ ਲਾਈਨਾਂ ਦੇ ਵਿੱਚ ਜਿਹੜੇ ਲੋਕ ਇੱਥੇ ਮੌਜੂਦ ਹੈਗੇ ਨੇ ਔਰ ਲੋਕਾਂ ਦੇ ਕਹਿਣ ਮੁਤਾਬਕ ਕਿ ਉਹਨਾਂ ਦੀਆਂ ਬਹੁਤ ਸਾਰੀਆਂ ਦਿੱਕਤਾਂ ਜਿਹੜੀਆਂ ਨੇ ਉਹ ਠੀਕ ਹੋ ਰਹੀਆਂ ਨੇ। ਬਹੁਤ ਸਾਰੇ ਲੋਕ ਵੀ ਇੱਥੇ ਮੌਜੂਦ ਨੇ, ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਨਮਸਤੇ, ਮੇਰਾ ਨਾਂ ਪ੍ਰਵੀਨ ਹੈ।
ਤੇ ਕੀ ਤੁਸ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੋਂ ਪਾਣੀ ਲੈ ਕੇ ਜਾਂਦਿਆਂ ਨੂੰ?
ਮੈਨੂੰ ਹੋ ਗਏ ਪੰਦਰਾਂ ਵੀਹ ਦਿਨ ਹੋ ਗਏ ਆ।
ਪੰਦਰਾਂ ਵੀਹ ਦਿਨ। ਕੋਈ ਦਿੱਕਤ ਸੀ ਤੁਹਾਨੂੰ?
ਮੈਨੂੰ ਸ਼ੂਗਰ ਸੀਗੀ।
ਸ਼ੂਗਰ।
ਹਾਂਜੀ।
ਤੇ
ਮੈਂ ਚਾਰ ਸਾਢੇ ਚਾਰ ਸੌ ਸ਼ੂਗਰ ਸੀਗੀ। ਇੱਥੋਂ ਪਾਣੀ ਪੀਂਦੀ ਹਾਂ, ਨੋਰਮਲ ਹੈ।
ਨਾਰਮਲ ਹੈ?
ਹਾਂਜੀ, ਉਹ ਠੀਕ ਹੈ ਹੁਣ।
ਤੇ ਮਤਲਬ ਕਿੱਦਾਂ ਦੇਖਦੇ ਹੋ ਅੱਗੇ ਆਉਣ ਵਾਲੇ ਪੀੜ੍ਹੀਆਂ ਦਾ ਫਿਊਚਰ ਕਿੱਦਾਂ ਦੇਖਦੇ ਹੋ ਕਿ ਘਰ 'ਚ ਜਿਹੜਾ ਪਾਣੀ ਆ ਰਿਹਾ ਉਹ ਸਾਫ਼ ਨਹੀਂ ਆ ਰਿਹਾ, ਪੀਣ ਯੋਗ ਨਹੀਂ, ਡੋਲੂ ਲੈ ਕੇ ਪਾਣੀ ਲੈਣ ਆਉਣਾ ਪੈਂਦਾ, ਕੀ ਲੱਗਦਾ ਵੀ ਆਪਣੇ ਬੱਚੇ ਵੀ ਇੱਦਾਂ ਹੀ ਡੋਲੂ ਲੈ ਕੇ ਖੜੇ ਹੋਣਗੇ?
ਸ਼ਾਇਦ ਲੱਗਦਾ ਵਾ, ਲੱਗਦਾ ਵਾ।
ਲੱਗਦਾ ਨਾ?
ਹਾਂਜੀ।
ਪਰ ਇਹ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੇ ਲਈ ਤੁਹਾਨੂੰ ਲੱਗਦਾ ਨਹੀਂ ਯਤਨ ਕਰਨੇ ਚਾਹੀਦੇ ਆਮ ਲੋਕਾਂ ਨੂੰ?
ਕਰਨੇ ਚਾਹੀਦਾ ਵਾ, ਲੋਕਾਂ ਨੂੰ ਯਤਨ ਕਰਨਾ ਚਾਹੀਦਾ, ਆਪਣੇ ਆਪਣੇ ਘਰ ਘਰ ਇੱਦਾਂ ਦੇ ਫਿਲਟਰ ਲਵਾਉਣੇ ਚਾਹੀਦੇ, ਜਿਹੜੇ ਬੱਚੇ ਆਉਣ ਵਾਲੀ ਪੀੜ੍ਹੀ ਸੁਰੱਖਿਅਤ ਹੋਵੇ, ਠੀਕ ਹੋਵੇ ਅੱਗੇ ਵਾਲਾ। ਪਾਣੀ ਬਹੁਤ ਖਰਾਬ ਆ ਰਿਹਾ ਵਾ। ਅਬ ਠੀਕ ਹੈ।
ਜੀ, ਕੀ ਨਾਮ ਹੈ ਜੀ ਤੁਹਾਡਾ?
ਸੁਲਿੰਦਰ ਕੌਰ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਪਾਣੀ ਪੀਂਦਿਆਂ ਨੂੰ?
ਕੱਲ੍ਹ ਤੋਂ ਸ਼ੁਰੂ ਹੋਏ ਆ।
ਦਿੱਕਤ ਸੀ ਕੋਈ?
ਹਾਂਜੀ, ਹਾਂ, ਪੀਜੀ
ਕੈਂਸਰ ਦੀ ਪ੍ਰੋਬਲਮ।
ਕੈਂਸਰ ਦੀ ਪ੍ਰੋਬਲਮ ਸੀ
ਆ। ਹਾਂਜੀ, ਪੀਜੀ ਆਈ ਇਲਾਜ ਚੱਲਦਾ ਪਿਆ ਆ, ਕੀਮੋ ਲੱਗਦੀਆਂ ਆ।
ਤੇ ਕੋਈ ਕੋਈ ਫਰਕ ਲੱਗਾ ਤੁਹਾਨੂੰ ਪਾਣੀ ਪੀ ਕੇ?
ਹਾਂਜੀ, ਕੱਲ੍ਹ ਪੀਤਾ ਆ, ਹੁਣ ਦੇਖੋ, ਹੁਣ ਰਿਪੋਰਟਾਂ ਕਰਨਗੇ ਤਾਂ ਹੁਣ ਪਤਾ ਚੱਲੇਗਾ।
ਹੂੰ।
ਹਾਂਜੀ।
ਕਿੰਨੇ ਟਾਈਮ ਤੋਂ ਦਿੱਕਤ ਹੈ ਨਾ?
ਢਾਈ ਸਾਲ ਹੋ ਗਏ ਜੀ।
ਢਾਈ ਸਾਲ।
ਹਾਂਜੀ ਹਾਂਜੀ।
ਤੇ ਇਹ ਕਿੱਥੋਂ ਤੁਸੀਂ ਸੁਣਿਆ ਸੀ ਕੈਨਗਨ ਵਾਟਰ ਪੀਣ ਦੇ ਨਾਲ ਠੀਕ ਹੁੰਦਾ?
ਤੁਹਾਡੀ ਵੀਡੀਓ ਦੇਖੀ ਸੀ ਇੱਥੇ।
ਵੀਡੀਓ ਦੇਖੀ ਸੀ।
ਹਾਂਜੀ ਹਾਂਜੀ।
ਕਿੱਥੋਂ ਆਏ ਲੋਕਲ?
ਬਿਧੀਪੁਰ ਦੀ।
ਬਿਧੀਪੁਰ ਤੋਂ ਆਏ ਹੋ ਤੁਸੀਂ, ਮਤਲਬ ਐਡੀ ਦੂਰੋਂ ਟਰੈਵਲ ਕਰਕੇ ਤੁਸੀਂ ਬਸਤੀ ਏਰੀਆ 'ਚ ਪਹੁੰਚੇ ਹੋ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਅ, ਤੁਸੀਂ ਤੁਹਾਨੂੰ ਵੀ ਤੁਸੀਂ ਵੀ ਦੋ ਦੋ ਤਿੰਨ ਦਿਨ ਤੋਂ ਹੀ ਆ ਰਹੇ ਹੋ?
ਨਹੀਂ, ਫਸਟ ਕੱਲ੍ਹ ਦੇ ਆਏ ਅਸੀਂ।
ਕੱਲ੍ਹ ਦੇ ਆਏ ਹੋ।
ਹਾਂਜੀ ਹਾਂਜੀ।
ਤੇ ਜਦੋਂ ਤੁਸੀਂ ਇਸ ਪਾਣੀ ਨੂੰ ਇਨਟੇਕ ਕਰਦੇ ਹੋ, ਪੀਂਦੇ ਹੋ, ਕੋਈ ਫਰਕ ਲੱਗਦਾ ਤੁਹਾਨੂੰ ਨਾਰਮਲ ਪਾਣੀ 'ਚ ਤੇ ਇਸ ਪਾਣੀ ਦੇ ਵਿੱਚ?
ਇਹਨਾਂ ਨੇ ਹਾਲੇ ਪੀਤਾ ਹੀ ਆ, ਕੱਲ੍ਹ ਤੋਂ ਸ਼ੁਰੂ ਕੀਤਾ, ਹਾਲੇ ਹੌਲੀ ਹੌਲੀ ਪਤਾ ਲੱਗੂਗਾ। ਹਾਂਜੀ।
ਪਰ ਬਾਈ ਘਰਾਂ ਦੇ ਵਿੱਚ ਪਾਣੀ ਜਿਹੜਾ ਆ ਰਿਹਾ ਸਾਫ਼ ਨਹੀਂ ਆ ਰਿਹਾ, ਫਿਊਚਰ ਕਿਵੇਂ ਦੇਖਦੇ ਹੋ? ਆਉਣ ਵਾਲੇ ਬੱਚੇ ਵੀ ਤੁਹਾਨੂੰ ਲੱਗਦਾ ਡੋਲੂ ਫੜ ਕੇ ਇੱਦਾਂ ਹੀ ਪਾਣੀ ਲੈਣ ਆਉਣਗੇ?
ਦੇਖੋ ਜੀ, ਹਾਲਾਤ ਖਰਾਬ ਆ ਪੰਜਾਬ ਦੇ, ਇੰਡਸਟਰੀ ਲੱਗੀ ਜਾਂਦੀ ਆ, ਸਾਰਾ ਪਾਣੀ ਗੰਦਲਾ ਹੋ ਗਿਆ। ਹਾਂਜੀ, ਨੁਕਸਾਨ ਹੀ ਆ ਪੰਜਾਬ ਦਾ, ਬੱਚਿਆਂ ਦੇ ਨੁਕਸਾਨ ਹੈ, ਬਿਮਾਰੀ ਹਰੇਕ ਘਰ ਬਿਮਾਰੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਪਾਣੀ ਦੇ ਕਰਕੇ ਸਾਰੀਆਂ ਬਿਮਾਰੀਆਂ। ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਰਤਨ ਲਾਲ ਜੀ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪਾਣੀ ਲੈ ਕੇ ਜਾਂਦਿਆਂ ਨੂੰ?
ਮੈਨੂੰ ਵੀਹ ਕੁ ਦਿਨ ਹੋ ਗਏ ਜੀ ਪਾਣੀ ਲੈਣ ਆਉਂਦੇ। ਮੇਰੀ ਜਨਾਨੀ ਨੂੰ ਸਾਢੇ ਚਾਰ ਸੌ ਸ਼ੂਗਰ ਸੀ, ਹੁਣ ਉਹ ਆਸਤਾ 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 ਹੁੰਦੇ ਹੁੰਦੇ ਇੱਕ ਸੌ ਸੱਤਰ ਰਹਿ ਗਈ ਹੈ ਅਤੇ ਬਹੁਤ ਜ਼ਿਆਦਾ ਅਰਮਾਨ ਲੱਗਿਆ, ਬਹੁਤ ਬਹੁਤ ਜ਼ਿਆਦਾ ਅਰਮਾਨ ਲੱਗਿਆ।
ਹੂੰ।
ਹੋਸਪਿਟਲ ਵੀ ਦਾਖਲ ਹੋ ਕੇ ਆਈ ਹੈ, ਉੱਥੋਂ ਵੀ ਕੋਈ ਅਰਮਾਨ ਨਹੀਂ ਲੱਗਿਆ। ਇੱਥੋਂ ਕਾਫੀ ਅਰਮਾਨ ਲੱਗਿਆ ਸਾਨੂੰ। ਵੀਹਾਂ ਦਿਨਾਂ ਦੇ ਵਿੱਚ ਸਾਢੇ ਚਾਰ ਸੌ ਸ਼ੂਗਰ ਸੀ, ਹੁਣ ਇੱਕ ਸੌ ਸੱਤਰ ਰਹਿ ਗਈ ਹੈ ਅਤੇ ਅੱਗੋਂ ਉਹ ਆਉਣ ਵਾਲੇ ਟਾਈਮ 'ਤੇ ਹੋਰ ਕਾਫੀ ਘੱਟ ਜਾਣੀ ਹੈਗੀ ਹੈ। ਬਹੁਤ ਅਰਮਾਨ ਹੈਗਾ। ਬਸ ਜੀ, ਮਿਹਰਬਾਨੀ ਜੀ।
ਤਾਂ ਬਿਲਕੁਲ ਜਿਨ੍ਹਾਂ ਨੇ ਉਪਰਾਲਾ ਕੀਤਾ ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ ਤੁਹਾਡਾ। ਜਾਨਣਾ ਚਾਹੁੰਦੀ ਕਿ ਇਹ ਪ੍ਰੋਜੈਕਟ ਜਿਹੜਾ ਤੁਸੀਂ ਕਦੋਂ ਲਗਾਇਆ ਸੀ?
ਇਹ ਡੇਢ ਕੁ ਮਹੀਨਾ ਹੋ ਗਿਆ, ਹਾਂ, ਡੇਢ ਪੌਣੇ ਦੋ ਮਹੀਨੇ ਹੋ ਗਏ।
ਡੇਢ ਮਹੀਨਾ ਹੋ ਗਿਆ। ਅੱਛਾ, ਫ੍ਰੀ ਆਫ ਕਾਸਟ ਲੋਕਾਂ ਨੂੰ ਪਾਣੀ ਪਿਲਾ ਰਹੇ ਹੋ?
ਹਾਂਜੀ ਹਾਂਜੀ, ਫ੍ਰੀ ਆਫ ਕੋਸਟ।
ਤੇ ਇਹ ਕਿੰਨੇ ਕੁ ਦਾ ਪ੍ਰੋਜੈਕਟ ਜਿਹੜਾ ਤੁਸੀਂ ਲਗਾਇਆ ਹੋਇਆ?
ਇਹ ਇੱਕ ਹੈਗਾ ਦੋ ਲੱਖ ਉਨਾਸੀ ਹਜ਼ਾਰ ਦਾ, ਹੋਰ ਖਰਚੇ ਖੁਰਚੇ ਪਾ ਕੇ ਦੋ ਲਗਵਾਏ ਨੇ, ਸੱਤ ਕੁ ਲੱਖ ਰੁਪਏ ਦੇ ਕਰੀਬ ਲੱਗ ਗਿਆ।
ਹੂੰ ਹੂੰ ਹੂੰ। ਤੇ ਇਹ ਸੇਵਾ ਜਿਹੜੀ ਹੈ ਸ਼ੁਰੂ ਖਾਸ ਤੌਰ ਤੇ ਕਿਉਂ ਕੀਤੀ ਗਈ ਤੁਹਾਡੇ ਵੱਲੋਂ?
ਮੈਂ ਠੀਕ ਹੋਇਆ ਸੀ, ਮੈਂ ਚਕਿੱਟੀ ਬਾਈਪਾਸ ਜਾਂਦਾ ਸੀ ਪਾਣੀ ਪੀਣ, ਉੱਥੇ ਮੈਂ ਥੋੜ੍ਹਾ ਜਿਹਾ ਫਰਕ ਪਿਆ ਮੈਨੂੰ।
ਹੂੰ।
ਇੱਕ ਮੇਰਾ ਦੋਸਤ ਸੀ, ਉਹਨੂੰ ਵੀ ਪਿਆ, ਉਹਨੂੰ ਕੈਂਸਰ ਸੀ, ਕੀਮੋ ਹੁੰਦੀ ਅਤੇ ਉਹਦੇ ਕਰਕੇ।
ਕੈਂਸਰ ਪੇਸ਼ੈਂਟ ਨੂੰ ਫਰਕ ਪੈ ਗਿਆ।
ਹਾਂਜੀ, ਕੈਂਸਰ ਪੇਸ਼ੈਂਟ ਨੂੰ ਕਰ।
ਇੱਥੇ ਬੜੇ ਸਾਰੇ ਲੋਕ ਆ ਰਹੇ ਨੇ, ਯੂਜੂਅਲੀ ਕਿਹੜੀ ਕਿਹੜੀ ਬਿਮਾਰੀਆਂ ਲੈ ਕੇ ਲੋਕ ਇੱਥੇ ਪਹੁੰਚਦੇ ਨੇ?
ਸ਼ੂਗਰ, ਗਠੀਆ, ਬੀ ਪੀ ਇਹਦੇ ਰਾਮਬਾਣ ਨੇ ਉਹਨਾਂ ਵਾਸਤੇ ਤਾਂ। ਪੰਜ ਸੱਤ ਦਿਨ, ਦਸ ਦਿਨ ਪੀ ਕੇ ਚੈੱਕ ਕਰ ਲਓ ਇਹਨਾਂ ਕੋਲ, ਬਾਕੀ ਪੁੱਛ ਲਓ, ਸਾਰੇ ਜਵਾਬ ਆਪੇ ਦੇਣਗੇ ਜਿਹੜੇ ਆ ਰਹੇ ਨੇ। ਸਵੇਰ ਦੇ ਪੰਜ ਵਜੇ ਤੱਕ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ।
ਤੇ ਇਹ ਲੋਕ ਜਿਹੜੇ ਪਾਣੀ ਕਿੰਨੇ ਤੋਂ ਕਿੰਨੇ ਸਮਾਂ ਦੇ ਵਿੱਚ ਵਿੱਚ ਲੈਣ ਆਉਂਦੇ ਨੇ?
ਪੰਜ ਵਜੇ ਤੋਂ ਲੈ ਕੇ ਤੇ ਦਸ ਵਜੇ ਤੱਕ।
ਤੇ ਐਗਜ਼ੈਕਟ ਲੋਕੇਸ਼ਨ ਜ਼ਰੂਰ ਸਾਡੇ ਲੋਕਾਂ ਨੂੰ ਦੱਸ ਦਿਓ, ਕਿਉਂਕਿ ਬੜੇ ਸਾਰੇ ਲੋਕ ਜਿਹੜੇ ਕਨਫਿਊਜ਼ ਹੁੰਦੇ ਨੇ ਕਿ ਆਉਣਾ ਕਿੱਥੇ ਆ ਜੇਕਰ ਇਹ ਪਾਣੀ ਪੀਣਾ ਤਾਂ।
ਇਹ ਜਲੰਧਰ ਬਸਤੀ ਦਾਨਿਸ਼ਮੰਦਾ, ਨੀਅਰ ਸਤਸੰਗ ਘਰ ਰਾਧਾ ਸੁਆਮੀ, ਸ਼ਿਵਪੁਰੀ ਵੀ ਨੀਅਰ ਹੈ, ਨਜ਼ਦੀਕ ਹੈਗੀ ਤੇ ਪਾਰਸ ਪ੍ਰੋਪਰਟੀ ਡੀਲਰ, ਤੇ ਬਾਕੀ ਨੰਬਰ ਤੁਸੀਂ ਦ- ਦੱਸ ਦਿਓ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਬਿਲਕੁਲ ਅ, ਇਹ ਬਸਤੀਆਤ ਖੇਤਰ ਦੇ ਵਿੱਚ ਇਹਨਾਂ ਦੇ ਵੱਲੋਂ ਕੈਨਗਨ ਵਾਟਰ ਫਿਲਟਰ ਲਗਾਇਆ ਗਿਆ, ਜਿੱਥੇ ਕਿ ਲੋਕ ਕਾਫੀ ਲੰਬੇ ਸਮੇਂ ਤੋਂ ਆ ਰਹੇ ਨੇ ਅਤੇ ਲੋਕਾਂ ਦਾ ਦਾਅਵਾ ਹੈ ਕਿ ਉਹਨਾਂ ਦੀਆਂ ਬਿਮਾਰੀਆਂ ਠੀਕ ਹੋ ਰਹੀਆਂ ਨੇ ਅਲਕਲਾਈਨ ਸਿਟੀ ਇੰਪਰੂਵਡ ਪਾਣੀ ਨੂੰ ਪੀਣ ਦੇ ਕਰਕੇ। ਤਾਂ ਹੁਣ ਤੁਹਾਨੂੰ ਦੱਸ ਦਈਏ, ਪਿੱਛੇ ਲਾਈਨਾਂ ਹਾਲੇ ਵੀ ਲੱਗੀਆਂ ਹੋਈਆਂ ਨੇ, ਹਾਲੇ ਵੀ ਲੋਕ ਜਿਹੜੇ ਨੇ ਲਗਾਤਾਰ ਪਹੁੰਚ ਰਹੇ ਨੇ ਔਰ ਲਗਾਤਾਰ ਲੋਕ ਜਿਹੜੇ ਨੇ ਇਸ ਜਗ੍ਹਾ ਤੋਂ ਪਾਣੀ ਲੈ ਕੇ ਆਪਣੇ ਘਰਾਂ ਨੂੰ ਪਰਤ ਰਹੇ ਨੇ। ਕੀ ਨਾਮ ਹੈ ਜੀ ਤੁਹਾਡਾ?
ਸੀਮਾ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪਾਣੀ ਲੈ ਕੇ?
ਮੈਨੂੰ ਹੋ ਗਿਆ ਸਵਾ ਸਵਾ ਕੁ ਮਹੀਨਾ ਹੋ ਗਿਆ।
ਸਵਾ ਕੁ ਮਹੀਨਾ ਹੋ ਗਿਆ। ਕੀ ਦਿੱਕਤ ਸੀ ਕੋਈ?
ਮੇਰੇ ਪੇਟ 'ਚ ਮਤਲਬ ਕਿ ਨੁਕਸ ਸੀ, ਗੈਸ ਗੁਸ ਬੜੀ ਬਣਦੀ ਸੀ ਮੈਨੂੰ, ਸਾੜ ਬੜਾ ਪੈਂਦਾ ਸੀ, ਬਸ ਮੈਨੂੰ ਸਾਰਾ ਕੁਝ ਫਰਕ ਆ।
ਠੀਕ ਹੋ ਗਿਆ?
ਹਾਂਜੀ, ਠੀਕ।
ਤੁਹਾਡਾ ਕੀ ਨਾਮ ਹੈ ਜੀ?
ਸੁਨੀਲ ਕੁਮਾਰ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਛੇ ਕੁ ਦਿਨ ਹੋਏ ਨੇ।
ਛੇ ਦਿਨ ਹੋ ਗਏ। ਤੇ ਛੇ ਦਿਨਾਂ 'ਚ ਕੀ ਫਰਕ ਲੱਗਾ ਤੁਹਾਨੂੰ?
ਹਾਂਜੀ। ਸ਼ੂਗਰ ਸੀ ਮੈਨੂੰ ਤਿੰਨ ਸੌ, ਹੁਣ ਸੌ ਘਟ ਗਈ, ਦੋ ਸੌ ਦੇ ਆ ਗਈ।
ਪਰ ਕੀ ਲੱਗਦਾ ਤੁਹਾਨੂੰ ਵੀ ਡੋਲੂ ਫੜ ਕੇ ਅੱਜ ਆਪਾਂ ਪਾਣੀ ਲੈਣ ਆਉਂਦੇ ਪਏ, ਕੱਲ ਨੂੰ ਆਪਣੇ ਬੱਚੇ ਵੀ ਡੋਲੂ ਫੜ ਕੇ ਆਉਣਗੇ?
ਸਦਕੇ, ਪਾਣੀ ਨਹੀਂ ਅੰਮ੍ਰਿਤ ਹੈ। ਹਾਂਜੀ, ਪਹਿਲੀ ਜਿਹੜੇ ਪਹਿਲੀ ਵਾਰ ਕੋਈ ਸੁਣੇਗਾ ਨਾ, ਉਹਨੂੰ ਅਜੀਬ ਜਿਹਾ ਲੱਗੇਗਾ, ਪਰ ਜਦੋਂ ਆਪੇ ਪੀਏਗਾ ਨਾ ਪਾਣੀ ਤੇ ਫਿਰ ਪਤਾ ਲੱਗ ਜਾਏਗਾ।
ਪਰ ਇਹੀ ਜੇ ਅੰਮ੍ਰਿਤ ਘਰਾਂ ਦੇ ਵਿੱਚ ਆਉਂਦਾ ਹੋਵੇ ਤਾਂ ਲੋੜ ਹੀ ਨਹੀਂ ਆਉਂਦੀ ਨਾ।
ਹਾਂ, ਬਿਲਕੁਲ ਜੀ, ਬਿਲਕੁਲ, ਇਹ ਤਾਂ ਗੱਲ ਠੀਕ ਹੈ ਤੁਹਾਡੀ, ਬਿਲਕੁਲ ਸਹੀ ਗੱਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਬਹੁਤ ਸਾਰੇ ਲੋਕ ਇੱਥੇ ਮੌਜੂਦ ਸਨ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਤਾਂ ਦੱਸ ਦਈਏ ਕਿ ਇਹ ਕੈਨਗਨ ਵਾਟਰ ਜਿਹੜਾ ਕਿ ਪਾਣੀ ਦੀ ਅਲਕਲਾਈਨ ਸਿਟੀ ਨੂੰ ਇੰਪਰੂਵ ਕਰਦਾ ਹੈ, ਪੀਐਚ ਬੈਲੈਂਸ ਜਿਹੜਾ ਪਾਣੀ ਦਾ ਮੇਨਟੇਨ ਕਰਦਾ, ਤੇ ਲੋਕ ਜਿਹੜੇ ਨੇ ਸਵੇਰ ਤੋਂ ਹੀ ਇੱਥੇ ਲਾਈਨਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਲੋਕ ਪੰਜ ਵਜੇ ਤੋਂ ਲੈ ਕੇ ਸਵੇਰ ਦੇ ਸਾਢੇ ਨੌ, ਦਸ ਵਜੇ ਦੇ ਕਰੀਬ ਤੱਕ ਵੀ ਲੋਕ ਜਿਹੜੇ ਇੱਥੋਂ ਪਾਣੀ ਲੈਣ ਦੇ ਲਈ ਪਹੁੰਚਦੇ ਨੇ ਔਰ ਲੋਕ ਦਾਅਵਾ ਕਰਦੇ ਨੇ ਕਿ ਬਹੁਤ ਸਾਰੀਆਂ ਬਿਮਾਰੀਆਂ ਉਹਨਾਂ ਦੀਆਂ ਠੀਕ ਹੋ ਰਹੀਆਂ ਨੇ, ਚੰਗਾ ਪਾਣੀ ਜਿਹੜਾ ਉਹਨਾਂ ਨੂੰ ਪੀਣ ਨੂੰ ਇੱਥੇ ਮਿਲ ਰਿਹਾ। ਬਾਕੀ ਪੰਜਾਂ ਦਰਿਆਵਾਂ ਦੀ ਧਰਤੀ ਹੈ, ਪਾਣੀ ਪਾਣੀਆਂ ਦੀ ਧਰਤੀ ਪੰਜਾਂ ਦਰਿਆਵਾਂ ਦੀ, ਜਿੱਥੇ ਚਰਚਾ ਬਹੁਤ ਲੰਬੇ ਸਮਿਆਂ ਤੋਂ ਹੁੰਦੀ ਆ ਰਹੀ ਹੈ, ਤਾਂ ਉਹੀ ਦਰਿਆਵਾਂ ਦੀ ਧਰਤੀ ਦੇ ਲੋਕ ਜਿਹੜੇ ਨੇ ਅੱਜ ਡੋਲੂ ਲੈ ਕੇ ਕੈਨਗਨ ਵਾਟਰ ਪੀਣ ਦੇ ਲਈ ਇੱਥੇ ਪਹੁੰਚ ਰਹੇ ਨੇ। ਤਾਂ ਇਹ ਕਿਤੇ ਨਾ ਕਿਤੇ ਵਾਕਈ ਬੜਾ ਵੱਡਾ ਸਵਾਲੀਆ ਨਿਸ਼ਾਨ ਹੈ ਕਿ ਜੇਕਰ ਅਸੀਂ ਪਾਣੀ ਦਾ ਡੋਲੂ ਫੜ ਕੇ ਆ ਰਹੇ ਹਾਂ ਪਾਣੀ ਲੈਣ ਦੇ ਲਈ, ਤੇ ਅੱਗੇ ਆਉਣ ਵਾਲੀਆਂ ਸਾਡੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਕਿਸ ਤਰੀਕੇ ਦੇ ਨਾਲ ਸਰਵਾਈਵ ਕਰਨਗੀਆਂ। ਲੋੜ ਹੈ ਹੁਣ ਵੀ ਜਾਗਰੂਕ ਹੋਣ ਦੀ, ਜਿੰਨਾ ਕੁ ਪਾਣੀ ਪੰਜਾਬ ਦੇ ਕੋਲ ਬਚਿਆ ਹੈਗਾ ਉਸ ਨੂੰ ਸਾਫ਼ ਸੁਥਰਾ ਬਣਾਉਣ ਦੀ, ਕਿਉਂਕਿ ਪਾਣੀ ਜਿਹੜਾ ਜ਼ਹਿਰੀਲੀਆਂ ਖਾਦਾਂ ਦੇ ਨਾਲ ਗੰਦਲਾ ਹੋ ਚੁੱਕਾ ਹੈ। ਧਰਤੀ ਹੇਠਲੇ ਪਾਣੀ ਦਾ ਲੈਵਲ ਵੀ ਜਿਹੜਾ ਕਾਫੀ ਘਟਦਾ ਨਜ਼ਰ ਆ ਰਿਹਾ, ਲਗਾਤਾਰ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ, ਪਰ ਇਹਨਾਂ ਇਸ ਵਿਸ਼ੇ ਦੇ ਉੱਪਰ ਧਿਆਨ ਜਿਹੜਾ ਉਹ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਥੇ ਲੋਕ ਪੋਜ਼ਿਟਿਵਿਟੀ ਲਈ ਆਉਂਦੇ ਨੇ, ਡੋਲੂ ਹੱਥਾਂ 'ਚ ਫੜੇ ਹੋਏ ਨੇ, ਅੰਦਰ ਐਲ ਸੀ ਡੀ ਤੇ ਗੁਰੂ ਮਹਾਰਾਜ ਦਾ ਨਾਮ ਚੱਲ ਰਿਹਾ ਹੈ। ਲੋਕੀ ਲੋਕਾਂ ਦੇ ਕਹਿਣ ਮੁਤਾਬਕ ਕਿ ਉਹ ਅੰਮ੍ਰਿਤ ਇੱਥੋਂ ਦੀ ਪੀਣ ਆਉਂਦੇ ਨੇ। ਲੋਕ ਦਾਅਵਾ ਕਰਦੇ ਨੇ ਕਿ ਉਹਨਾਂ ਦੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ, ਪਰ ਇੱਕ ਵਾਰ ਫਿਰ ਤੋਂ ਸਵਾਲੀਆ ਨਿਸ਼ਾਨ ਉਹੀ ਹੈ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ, ਉਹ ਵੀ ਡੋਲੂ ਫੜ ਕੇ ਇੱਦਾਂ ਹੀ ਪਾਣੀ ਲੈਣ ਆਉਣਗੀਆਂ? ਜੇਕਰ ਇਸ ਦਾ ਜਵਾਬ ਤੁਹਾਡੇ ਕੋਲ ਹੈ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ। ਕੈਮਰਾ ਪਰਸਨ ਸਾਹਿਲ ਨਾਲ ਮਨਪ੍ਰੀਤ ਕੌਰ, Live Punjabi TV, ਜਲੰਧਰ।